ਗੱਲ ਸੁਣੋ, ਇਹਨੂੰ ਸੰਗਲ ਨਾਲ ਘਰੇ ਵੀ ਬੰਨ੍ਹ ਕੇ ਰੱਖਦੇ ਹੋ ਜਾਂ ਅੱਜ ਹੀ ਬੰਨ੍ਹੀ ਆ?
ਨਹੀਂ, ਜਦੋਂ ਬੰਨ ਕੇ ਰੱਖੀ ਇਹ ਬਣੀ, ਜਦੋਂ ਹਰਕਤ ਜੀ ਕਰੀਏ ਜਦੋਂ ਮੁੰਡਿਆਂ ਨੇ, ਜਦੋਂ ਹਰਕਤ ਜੀ ਕਰੀਏ ਮੁੰਡਿਆਂ ਨੇ ਇਹਨਾਂ ਨੂੰ, ਉਦੋਂ ਨੂੰ ਬੰਨਣ ਲੱਗ ਗਏ ਜਦੋਂ ਖੱਟ ਗਏ।
ਕਿੰਨੇ ਕੁ ਟਾਈਮ ਤੋਂ ਸੰਗਲ ਨਾਲ ਬੰਨ੍ਹੀ ਹੋਈ ਹੈ? ਹੈਂ? ਮੁੰਡਿਆਂ ਨੇ ਹਰਕਤ ਕਰਤੀ ਸੀ ਕੋਈ?
ਹਾਂ।
ਕਿੰਨਾ ਕੁ ਟਾਈਮ ਪਹਿਲਾਂ?
ਡੂਢ ਕੁ ਮਹੀਨਾ ਹੋ ਗਿਆ।
ਅੱਛਾ, ਪਿੰਡ 'ਚ ਹੀ।
ਪਿੰਡ 'ਚ ਹੀ ਸੀ, ਹਾਂ, ਸਾਡੇ ਗੁਆਂਢ 'ਚ ਹੀ ਸੀਗਾ।
ਫਿਰ ਪੁਲਿਸ ਰਿਪੋਰਟ ਨਹੀਂ ਕੀਤੀ?
ਕਰੀ ਸੀ।
ਫਿਰ ਕੀ ਬਣਿਆ?
ਉਹਨੇ ਕੁੱਟ ਕੁਟਾਰਾ ਬਹੁਤ ਕਰਿਆ ਉਹਨਾਂ ਨੇ। ਫਿਰ ਇਹ ਬੋਲਦੀ ਨਹੀਂ ਸੀ ਬੱਚੀ। ਉਹ ਕਹਿੰਦੇ ਥਾਣੇਦਾਰ ਕਹਿੰਦਾ ਵੀ ਅਸੀਂ ਗਾਹਾਂ ਫਿਰ ਦਾਖਲ ਕਰ ਨਹੀਂ ਸਕਦੇ ਹੈਗੇ, ਪਰਚਾ ਨਹੀਂ ਪਾ ਸਕਦੇ, ਵਾਪਸ ਮੁੜੇ ਜੇ ਬੋਲਦੀ ਨਹੀਂ।
ਜੇ ਨਹੀਂ ਵੀ ਸੀ ਬੋਲਦੀ, ਇਹਦਾ ਡਾਕਟਰੀ ਕਰਾਈ ਸੀ?
ਨਾ, ਅਸੀਂ ਨਹੀਂ ਕਰੀ।
ਉਹਨਾਂ ਨੇ, ਪੁਲਿਸ ਨੇ ਕਰਾਈ ਸੀ ਡਾਕਟਰੀ?
ਨਾ, ਉਹਨਾਂ ਨੇ ਨਹੀਂ ਕਰਾਇਆ।
ਕਿੰਨਾ ਟਾਈਮ ਪਹਿਲਾਂ ਦੀ ਗੱਲ ਆ?
ਬਸ ਡੂਢ ਕੁ ਮਹੀਨਾ ਹੀ ਹੋਇਆ ਸਾਰਾ।
ਨਹੀਂ, ਫਿਰ ਇਹ ਤਾਂ ਪਰਚਾ ਹੋਣਾ ਚਾਹੀਦਾ ਸੀ ਉਹਨਾਂ ਤੇ।
ਨਹੀਂ, ਸੁਣਵਾਈ ਨਹੀਂ ਕਰੀ ਜੀ ਕੁਛ।
ਕੋਈ ਸਾਬਤ ਕੀਤਾ ਸੀ? ਕਿਸੇ ਨੇ ਦੇਖਿਆ ਸੀ?
ਹਾਂ।
ਤੂੰ ਦੇਖਿਆ ਸੀ?
ਹਾਂ, ਨਹੀਂ।
ਹੋਰ ਬੰਦੇ ਕਹਿੰਦੇ ਸੀ ਜੀ, ਉਹ ਕਹਿੰਦੇ ਵੀ ਇਹ ਕਾਨੂੰਨੀ ਉਹ ਮੰਗਦੇ ਆ ਵੀ ਇਹ ਰਾਤ ਦਾ ਢਾਹ ਦਾ।
ਨਹੀਂ ਨਹੀਂ, ਲੈ ਕਮਾਲ ਹੋ ਗਈ। ਇੱਕ ਮੰਦਬੁੱਧੀ ਬੱਚੇ ਨਾਲ ਗਲਤ ਕੰਮ ਹੋਵੇ, ਡਾਕਟਰੀ ਰਿਪੋਰਟ ਲਾ ਕੇ ਪਰਚਾ ਹੋਣਾ ਸੀ ਉਹਨਾਂ ਤੇ।
ਇਹਨਾਂ ਨੂੰ ਮਾਹਵਾਰੀ ਵੀ ਨਹੀਂ ਆਉਂਦੀ ਹੈਗੀ।
ਹੈਂ?
ਮਾਹਵਾਰੀ ਵੀ ਨਹੀਂ ਆਉਂਦੀ ਜਿੱਕਦਾ ਹੁੰਦਾ ਜਾਂਦਾ ਉਹ।
ਹਾਂ।
ਉਹ ਆਉਂਦੀ ਨਹੀਂ।
ਚਲੋ ਮਾਂ, ਉਹ ਅਲੱਗ ਇਹਦੀ ਸਰੀਰਕ ਸਮੱਸਿਆ ਵਾ।
ਹਾਂ।
ਉਸ ਤੋਂ ਬਾਅਦ ਇਹ ਟੈਸਟ ਕਰਾਏ ਆ?
ਨਾ, ਅਸੀਂ ਨਾ, ਕੁਛ ਨਹੀਂ ਕਰਾਇਆ।
ਅਲਟਰਾਸਾਊਂਡ ਕਰਾਈ ਇਹਦੀ? ਉਹ ਵੀ ਕਰਾਉਣੀ ਜ਼ਰੂਰੀ ਆ, ਹੋ ਸਕਦਾ ਇਹ ਗਰਭਵਤੀ ਨਾ ਹੋ ਜਾਵੇ।
ਕਿੰਨਾ ਟਾਈਮ ਹੋ ਗਿਆ?
ਡੇਢ ਕੁ ਮਹੀਨਾ।
ਅਲਟਰਾਸਾਊਂਡ ਤਾਂ ਚਾਹੀਦੀ।
ਇੱਕ ਵਾਰੀ ਪੁੱਤ ਇਹਨੂੰ ਦਵਾਈ ਦਵਾ ਕੇ ਅੰਦਰ ਭੇਜੋ, ਆਪਣੇ ਕਿਸੇ ਬੰਦੇ ਡਿਊਟੀ ਲਾਓ, ਇਹਦੀ ਅਲਟਰਾਸਾਊਂਡ ਕਰਵਾਓ।
ਇੱਕ ਵਾਰ ਆਪਾਂ ਪਹਿਲਾਂ ਦੂਸਰਾ ਉਹ ਕਰਵਾ ਲੈਂਦੇ ਹਾਂ।
ਡਾਇਗਨੋਸ ਕਰਾ ਦਿਓ ਡਾਕਟਰ ਨੂੰ, ਹਨਾ, ਫਿਜ਼ੀਕਲੀ।
ਹਾਂਜੀ।
ਇਹ ਭੈਣ ਤੁਹਾਨੂੰ ਦੱਸਦੀ ਆ, ਦਵਾਈ ਦਵਾ ਕੇ ਅੰਦਰ ਬੈਠ ਜਾਓ, ਕੋਈ ਗੱਲ ਨਹੀਂ, ਅਸੀਂ ਮਾਂ ਤੁਹਾਡੇ ਨਾਲ ਆ। ਦੇਖੋ, ਅੱਜ ਇਹ ਧੀ ਨਾਲ ਆਹ ਕੁਝ ਹੋਇਆ, ਕੱਲ ਨੂੰ ਫੇਰ ਹੋਊਗਾ। ਇਹ ਤਾਂ ਜਵਾਨ ਹੋ ਰਹੀ ਹੈ, ਦਿਨੋਂ ਦਿਨ ਇਹਨੇ ਹੋਰ ਜਵਾਨ ਹੋਣਾ ਤੇ ਇਹ ਭੁੱਖੇ ਭੇੜੀਏ ਇਹਨੂੰ ਫੇਰ ਚੁੰਬੜ ਦੇਂਗੇ ਇਹਨੂੰ।
ਅਸੀਂ ਤਾਂ ਕਹਿੰਦੇ ਵੀ
ਜਮੀਲਾ ਬੇਗਮ ਆਪਣੀ ਪੋਤੀ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਆ ਪਿੰਡ ਚੱਕ ਫਤਿਹ ਸਿੰਘ ਤੋਂ, ਚੱਕ ਫਤਿਹ ਸਿੰਘ ਵਾਲੇ ਤੋਂ, ਜ਼ਿਲ੍ਹਾ ਬਠਿੰਡਾ। ਡੇਢ ਮਹੀਨੇ ਤੋਂ ਆਪਣੇ ਪੋਤੀ ਦੇ ਸੰਗਲ ਲਾਇਆ, ਡੇਢ ਮਹੀਨੇ ਤੋਂ। ਉਦੋਂ ਪਹਿਲਾਂ ਜਮੀਲਾ ਬੇਗਮ ਆਪਣੀ ਪੋਤੀ ਦੇ ਸੰਗਲ ਨਹੀਂ ਸੀ ਲਾਉਂਦੀ। ਇਹਦਾ ਮੁੰਡਾ ਵੀ ਸਿੱਧਾ, ਇਹਦੀ ਨੂੰਹ, ਇਹਦੀ ਮਾਂ ਵੀ ਸਿੱਧੀ ਆ। ਇਹਦਾ ਨਾਂ ਹੈਗਾ ਨਾਦੀਆ ਬੇਗਮ। ਹੁਣ ਨਾਦੀਆ ਬੇਗਮ ਜਵਾਨ ਹੋ ਰਹੀ ਆ, 14, 15, 16 ਸਾਲਾਂ ਦੀ ਹੋ ਗਈ ਆ। ਇਹਦੇ ਨਾਲ ਪਿੰਡ 'ਚ ਗਲਤ ਹਰਕਤ ਹੋਈ। ਉਹ ਮਾਂ ਵਿਚਾਰੀ ਕੀ ਦੱਸੇ। ਥਾਣੇ ਤੱਕ ਗੱਲ ਚਲੇਗੀ। ਪੁਲਿਸ ਕਹਿੰਦੀ ਇਹ ਬਿਆਨ ਦੇਣ ਦੇ ਕਾਬਲ ਨਹੀਂ ਹੈਗੀ ਵੀ ਇਹ ਬੋਲ ਕੇ ਦੱਸੇ ਵੀ ਮੇਰੇ ਨਾਲ ਗਲਤ ਹੋਇਆ। ਹੁਣ ਉਹ ਸਿੱਧੀ ਆ, ਹੱਸੀ ਜਾਂਦੀ ਆ। ਤੇ ਮੈਡੀਕਲ ਕਰਾਇਆ ਕਿ ਨਹੀਂ ਕਰਾਇਆ, ਇਹ ਵੀ ਪਤਾ ਨਹੀਂ। ਇਹਨੂੰ ਸਿਵਲ ਹਸਪਤਾਲ ਲੈ ਕੇ ਗਏ ਸੀ ਪੁਲਿਸ ਵਾਲੇ?
ਨਹੀਂ ਲਗਾਏ।
ਲੇਡੀ ਪੁਲਿਸ ਆਈ ਸੀ? ਲੇਡੀ ਪੁਲਿਸ?
ਨਾ, ਲੇਡੀ ਨਹੀਂ ਆਈ।
ਪੁਲਿਸ ਵਾਲੇ ਦੂਜੇ ਆਏ ਸੀ। ਉਹਨਾਂ ਸਾਡੇ ਘਰੇ ਨਹੀਂ ਆਏ, ਅਸੀਂ ਆਪ ਦਰਖਾਸਤ ਦਿੱਤੀ ਆ।
ਅੱਛਾ, ਲੇਡੀ ਪੁਲਿਸ ਵੀ ਨਹੀਂ ਆਈ। ਦਰਖਾਸਤ ਤੂੰ ਦੇ ਕੇ ਆਈ ਸੀ?
ਨਾ, ਹਾਂ, ਮੇਰੇ ਨੂੰਹ ਦੇ ਕੇ ਆਈ ਦੂਜੀ, ਮੇਰੇ ਭਾਣਜੇ ਨੂੰਹ ਦੇ ਕੇ ਆਈ ਜਿਹਨੇ
ਅੱਛਾ, ਉਹ ਦਰਖਾਸਤ ਦੀ ਕਾਪੀ ਹੈਗੀ ਤੁਹਾਡੇ ਕੋਲੇ?
ਨਹੀਂ, ਸਾਡੇ ਕੋਲ ਨਹੀਂ ਹੁਣ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਸਾਨੂੰ ਪੈਂਦਾ ਗਾ ਉਹ ਦੂਜੇ ਨੇ।
ਥਾਣਾ ਚੌਂਕੀ, ਹਾਂ, ਚੌਂਕੀ ਪੁੱਛੋ ਹੁੰਦੀ।
ਨਥਾਣਾ ਚੌਂਕੀ ਭੁੱਚੋ ਮੰਡੀ। ਉੱਥੋਂ ਦਾ ਜਿਹੜਾ ਥਾਣੇ ਦਾ ਅਫਸਰ ਆ ਬਾਈ, ਸਾਡੀ ਬੇਨਤੀ ਆ ਤੈਨੂੰ ਭਰਾ ਮੇਰਿਆ, ਥੋੜਾ ਜਿਹਾ ਆਪ ਜ਼ਿੰਮੇਵਾਰੀ ਲੈ ਕੇ ਇਹਦੀ ਕਾਰਵਾਈ ਪਤਾ ਕਰ ਗੱਲ ਕੀ ਬਣੀ ਆ। ਧੀ ਨੇ ਜਵਾਨ ਹੋਣਾ, ਮਾਂ ਨੇ ਬਜ਼ੁਰਗ ਹੋਣਾ। ਇਹਦੀ ਮਾਂ ਇੰਨੇ ਜੋਗੀ ਨਹੀਂ ਇਹਨੂੰ ਸੰਭਾਲ ਸਕੇ। ਦਾਦੀ ਲੋਕਾਂ ਦੇ ਘਰੇ ਗੋਹਾ ਚੱਕ ਕੇ ਰੋਟੀ ਖਵਾਉਂਦੀ ਆ ਆਪਦੇ ਬੱਚਿਆਂ ਨੂੰ। ਅੱਜ ਜੇ ਕਿਸੇ ਦਾ ਮੂੰਹ ਪੈ ਗਿਆ, ਜਿਨ੍ਹਾਂ ਨੇ ਇਹਦੇ ਨਾਲ ਗਲਤ ਕੀਤਾ ਸੀ ਉਹਨਾਂ ਦਾ ਕੀ ਵਿਗਾੜ ਲਿਆ? ਉਹ ਤਾਂ ਦੁਬਾਰਾ ਫੇਰ ਹੱਥ ਪਾਉਣਗੇ ਕਿਸੇ ਹੋਰ ਦੀ ਧੀ ਨੂੰ। ਜਿਹੜੀ ਅੱਜ ਤੋਂ 10 ਦਿਨ ਪਹਿਲਾਂ ਕਲਕੱਤੇ ਹੋ ਕੇ ਹਟੀ ਆ ਘਟਨਾ, ਉਦਾਂ ਦੇ ਲੋਕ ਇਉਂ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ, ਉਦਾਂ ਦੇ ਲੋਕ ਇਦਾਂ ਦੀਆਂ ਹੱਲਾਸ਼ੇਰੀਆਂ ਨਾਲ ਪੈਦਾ ਹੁੰਦੇ ਨੇ। ਜਿਨ੍ਹਾਂ ਨੇ ਅੱਜ ਨਾਦੀਆ ਬੇਗਮ ਦੇ ਨਾਲ ਖਿਲਵਾੜ ਕੀਤਾ, ਉਹ ਕੱਲ ਨੂੰ ਕਿਸੇ ਹੋਰ ਦੀ ਧੀ ਨਾਲ ਵੀ ਕਰਨਗੇ। ਇਸ ਕਰਕੇ ਕਾਨੂੰਨੀ ਬਣਦੀ ਕਾਰਵਾਈ ਬਾਈ ਤੁਹਾਨੂੰ ਕਰਨੀ ਪੈਣੀ ਆ, ਕਰਨੀ ਚਾਹੀਦੀ ਆ। ਅਸੀਂ ਇੱਥੇ ਬੇਨਤੀ ਕਰਾਂਗੇ ਬਠਿੰਡਾ ਪੁਲਿਸ ਅਫਸਰਾਂ ਨੂੰ, ਐਸਐਸਪੀ ਸਾਹਿਬ ਨੂੰ ਵੀ ਪਲੀਜ਼ ਥੋੜਾ ਧਿਆਨ ਦੇਵੋ। ਇਹ ਬੱਚੀ ਨਥਾਣੇ ਥਾਣੇ ਦੇ ਅੰਦਰ ਇਹਦਾ ਪਿੰਡ ਪੈਂਦਾ ਚੱਕ ਫਤਿਹ ਸਿੰਘ ਵਾਲਾ। ਦਾਦੀ ਇਹਦੀ ਮਾਂ ਨੇ ਦਰਖਾਸਤ ਦਿੱਤੀ ਸੀ ਥਾਣੇ, ਉਹ ਦਰਖਾਸਤ ਦਾ ਕੀ ਬਣਿਆ? ਪਰਚਾ ਦਰਜ ਹੋਇਆ, ਬਿਆਨ ਦਰਜ ਹੋਏ, ਮੈਡੀਕਲ ਹੋਇਆ ਕਿ ਨਹੀਂ ਹੋਇਆ ਨਾਦੀਆ ਬੇਗਮ ਦਾ? ਇਹ ਸਾਰੀਆਂ ਗੱਲਾਂ ਦੇ ਜਵਾਬ ਮੇਰੀ ਬੇਨਤੀ ਹੈ ਸੰਗਤ ਨੂੰ ਵੀ ਤੁਸੀਂ ਵੀ ਲਿਓ। ਬਠਿੰਡੇ ਜ਼ਿਲ੍ਹੇ ਦੇ ਉਹ ਨੁਮਾਇੰਦੇ ਜਿਹੜੇ ਉੱਥੋਂ ਦੇ ਚੁਣੇ ਗਏ ਨੇ, ਮੇਰੀ ਉਹਨਾਂ ਨੂੰ ਵੀ ਬੇਨਤੀ ਆ, ਜਿਨ੍ਹਾਂ ਦੇ ਇਲਾਕੇ ਦੇ ਵਿੱਚ, ਜਿਨ੍ਹਾਂ ਦੀ ਕਨਸਟੀਚੁਐਂਸੀ ਦੇ ਵਿੱਚ ਇਹਦਾ ਪਿੰਡ ਆਉਂਦਾ, ਉਹ ਵੀ ਜ਼ਿੰਮੇਵਾਰੀ ਲੈਣ। ਅੱਜ ਉਹ ਬੰਦਿਆਂ ਦੀ ਗਲਤੀ ਦੇ ਨਾਲ ਆ ਦਾਦੀ ਸੰਗਲ ਲਾਈ ਫਿਰਦੀ ਆ ਪੋਤੀ ਨੂੰ, ਉਹ ਆਜ਼ਾਦ ਘੁੰਮਦੇ ਆ ਤੇ ਪੋਤੀ ਦੇ ਲੱਗ ਗਿਆ ਸੰਗਲ। ਸ਼ਰਮ ਕਰੋ ਭਾਈ, ਜੇ ਤੁਸੀਂ ਡਿਊਟੀ ਨਿਭਾਉਂਦੇ, ਪ੍ਰੋਪਰ ਮੈਡੀਕਲ ਹੁੰਦਾ, ਅੱਜ ਆ ਦਾਦੀ ਆਪਣੀ ਪੋਤੀ ਨੂੰ ਸੰਗਲ ਨਾਲ ਨਾ ਬੰਨ੍ਹਦੀ। ਅੱਜ ਆ ਬਾਈ ਪਿੰਡ ਦਾ ਕੀ ਨਾਮ ਬਾਈ ਤੁਹਾਡਾ?
ਝੰਡਾ ਸਿੰਘ।
ਝੰਡਾ ਸਿੰਘ। ਲੜਨਾ ਪੈਣਾ ਤਕੜੇ ਹੋ ਕੇ। ਦੇਖੋ ਗੱਲ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਆ ਉਸ ਇਲਾਕੇ ਦੀ, ਉਸ ਇਲਾਕੇ ਦਾ ਕੈਡਰ ਆ ਜਿਹੜਾ ਕਿਸਾਨ ਯੂਨੀਅਨ ਦਾ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਬਾਈ ਬੱਚੀ ਦਾ ਪਰਿਵਾਰ ਦਾ ਸਾਥ ਦਿਓ। ਐਦਾਂ ਜੇ ਅਸੀਂ ਦਰਿੰਦਿਆਂ ਨੂੰ ਖੁੱਲਾ ਛੱਡਾਂਗੇ ਨਾ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗਲਤੀ ਕੀਤੀ ਆ, ਤਾਂ ਬਾਈ ਉਹ ਸਮਾਂ ਦੂਰ ਨਹੀਂ, ਕੱਲ ਨੂੰ ਸਾਡੀਆਂ ਧੀਆਂ ਭੈਣਾਂ ਦੀ ਵੀ ਇੱਜ਼ਤ ਨੂੰ ਕੋਈ ਹੱਥ ਪਾਊਗਾ। ਅੱਜ ਗਰੀਬਣੀ ਮੂੰਹ ਨੀਵਾਂ ਕਰੀ ਬੈਠ ਖੜੀ ਆ, ਕਿਉਂਕਿ ਇਹਨੇ ਪਿੰਡ 'ਚ ਕੰਮ ਕਰਨਾ, ਲੋਕਾਂ ਦੇ ਘਰਾਂ 'ਚ ਗੋਹਾ ਸਿੱਟਣਾ। ਇਹਨੇ ਗਰੀਬਣੀ ਨੇ ਕੀ ਕੀਤਾ, ਆਪਦੀ ਪੋਤੀ ਨੂੰ ਸੰਗਲ ਲਾ ਕੇ ਬੰਨ੍ਹ ਲਿਆ ਅੰਦਰ, ਵੀ ਨਾ ਵੱਜੇਗਾ ਬਾਹਰ, ਨਾ ਕੋਈ ਗੱਲ ਬਣੇ ਨਾ ਕੋਈ ਬਾਤ ਬਣੇ। ਇਹਨੂੰ ਅੰਦਰ ਹੀ ਬੰਦ ਕਰ ਲਿਆ ਵਿਚਾਰੀ ਨੂੰ। ਔਰ ਦੂਸਰੀ ਗੱਲ, ਇੱਥੇ ਦਵਾਈ ਦਵਾਉਣ ਆ ਗਈ ਵਿਚਾਰੀ ਵੀ ਚੱਲ ਠੀਕ ਹੀ ਹੋ ਜਾਵੇ ਸ਼ਾਇਦ।
ਅਲਟਰਾਸਾਊਂਡ ਤੱਕ ਨਹੀਂ ਕਰਾਇਆ। ਅੱਜ 2 ਮਹੀਨਿਆਂ ਬਾਅਦ ਪਤਾ ਲੱਗੇ ਹੋਰ ਵੀ ਇਹ 3 ਮਹੀਨਿਆਂ ਦੀ ਪ੍ਰੈਗਨੈਂਟ ਆ ਕੁੜੀ। ਫਿਰ ਕੌਣ ਜ਼ਿੰਮੇਵਾਰ ਆ? ਕੌਣ ਜ਼ਿੰਮੇਵਾਰੀ ਲਊ ਇਸ ਚੀਜ਼ ਦੀ? ਹੁਣ ਪਿੰਡ ਦੇ ਵਿੱਚ ਕੀ ਆ, ਇਹ ਤਾਂ ਜੀ ਆਪ ਪੰਗੇ ਲੈਂਦੀ ਆ, ਇਹ ਤਾਂ ਆਪ ਸੱਦਦੀ ਆ ਬੰਦਿਆਂ ਨੂੰ, ਇਹ ਆਹ ਕਰਦੀ ਆ। ਉਹ ਇਹ ਤਾਂ ਸਿੱਧੀ ਆ ਭਾਈ, ਇਹ ਤਾਂ ਰੱਬ ਦਾ ਰੂਪ ਆ, ਸਿੱਧੀ ਆ ਵਿਚਾਰੀ। ਇਹਨੂੰ ਤਾਂ ਜਿੱਥੇ ਮਰਜ਼ੀ ਲਾ ਲਓ, ਇਹਨੂੰ ਤਾਂ ਜਿਵੇਂ ਕਹੋਗੇ ਉਵੇਂ ਕਰ ਲਊ। ਉਹ ਤਾਂ ਨਹੀਂ ਸਿੱਧੇ, ਉਹ ਤਾਂ ਨਹੀਂ ਦਿਮਾਗੀ ਅਪਸੈਟ। ਸ਼ਰਮ ਕਰੋ ਬਾਈ। ਆ ਫੜੋ ਮਾਂ, ਫੜੋ। ਆ ਦਾਦੀ ਦੇ ਹੱਥ ਨੂੰ ਜਿਹੜਾ ਸੰਗਲ ਫੜ ਕੇ ਖੜੀ ਹੈ ਨਾ ਪੋਤੀ ਦੇ ਜਿੰਦਾ ਲਾ ਕੇ, ਇਹ ਚਾਬੀ ਦਾਦੀ ਆਪਦੇ ਗੀਸੇ 'ਚ ਪਾਈ ਫਿਰਦੀ ਆ। ਇਹ ਛੋਟੀ ਜਿਹੀ ਗੱਲ ਨਹੀਂ ਬਾਈ, ਇਹ ਤੁਹਾਡੀ ਗਲਤੀ ਦੇ ਕਰਕੇ ਹੋਇਆ। ਤੁਹਾਡੀ ਜ਼ਿੰਮੇਵਾਰੀ ਜੇ ਪ੍ਰੋਪਰ ਤੁਸੀਂ ਨਿਭਾਉਂਦੇ ਤਾਂ ਅੱਜ ਨਾਦੀਆ ਬੇਗਮ ਦੇ ਸੰਗਲ ਨਾ ਲੱਗਦਾ। ਧੰਨਵਾਦ ਆ ਜਿਹੜੇ ਬਾਈ ਇੱਥੇ ਲੈ ਕੇ ਆ ਗਏ। ਜੇ ਇੱਥੇ ਨਾ ਆਉਂਦੀ ਸਾਨੂੰ ਪਤਾ ਹੀ ਨਹੀਂ ਸੀ ਲੱਗਣਾ, ਨਾ ਕਿਸੇ ਹੋਰ ਨੂੰ ਪਤਾ ਲੱਗਣਾ ਸੀ। ਸ਼ਰਮ ਕਰੋ, ਆਪਣੀ ਡਿਊਟੀ ਨਿਭਾਓ ਤੇ ਜਿਹੜਾ ਫਰਜ਼ ਬਣਦਾ ਉਹਨੂੰ ਪੂਰਾ ਕਰੋ। ਮਾਂ ਜਮੀਲਾ ਬੇਬੇ, ਦੇਖ ਤੂੰ ਮੇਰੀ ਮਾਵਾਂ ਵਰਗੀ ਆ, ਮੇਰੀ ਇਹ ਧੀਆਂ ਵਰਗੀ ਆ, ਅਸੀਂ ਤੇਰੇ ਨਾਲ ਖੜੇ ਆ ਮਾਂ। ਜੇ ਤੂੰ ਚਾਹੁੰਦੀ ਆ ਕਾਰਵਾਈ ਕਰਾਉਣੀ, ਉਹ ਵੀ ਗੱਲ ਕਰਾਂਗੇ। ਬਾਕੀ ਇਹਦਾ ਇਲਾਜ ਸ਼ੁਰੂ ਕਰਾਉਨੇ ਆ, ਇਹਨੂੰ ਇੱਥੇ ਦਾਖਲ ਕਰ ਲਈਏ।
ਕਰ ਲਓ, ਕਰ ਲਓ।
ਕੋਈ ਨਾ, ਫਿਕਰ ਨਾ ਕਰ ਮਾਂ, ਅਸੀਂ ਤੇਰੇ ਨਾਲ ਆ, ਟੈਨਸ਼ਨ ਨਾ ਲੈ। ਕਿੰਨੇ ਘਰਾਂ ਦਾ ਗੋਹਾ ਸਿੱਟਦੀ ਆ?
ਚਾਰ ਪੰਜ ਘਰਾਂ।
ਹੈਂ?
ਚਾਰ ਪੰਜ ਘਰਾਂ।
4-5 ਘਰਾਂ ਦਾ ਗੋਹਾ ਸਿੱਟਦੀ ਆ। ਤੇਰੇ ਘਰ ਵਾਲਾ ਮੁੱਕਿਆ ਹੋਇਆ।
ਮੁੱਕਿਆ ਹੋਇਆ।
ਕਿੰਨੇ ਸਾਲ ਹੋ ਗਏ?
ਜੀ 7 ਸਾਲ ਹੋ ਗਏ।
ਹੈਂ?
ਜੀ 7 ਸਾਲ ਹੋ ਗਏ ਮੁੱਕੇ।
6-7 ਸਾਲ ਹੋ ਗਏ। ਦੋ ਮੁੰਡੇ ਆ ਤੇ ਦੂਜਾ ਮੁੰਡਾ ਅੱਡ ਆ।
ਉਹ ਅੱਡ।
ਇਹ ਤੇਰੇ ਨਾਲ ਰਹਿੰਦਾ। ਇਹਦੇ ਕਿੰਨੇ ਭੈਣ ਭਰਾ ਨੇ?
ਦੋ ਹੀ ਆ।
ਕੀ ਮੁੰਡਾ ਵੱਡਾ ਹੈ ਤੋਂ?
ਕੁੜੀ ਤੇ ਮੁੰਡਾ। ਹਾਂ।
ਉਹ ਕੀ ਕਰਦਾ?
ਉਹ ਆਪ ਆਈ ਹੈ ਇਹਦੇ ਵਾਂਗੂ ਕੁਛ ਨਹੀਂ ਕਰਦਾ ਉਹ।
ਉਹ ਵੀ ਸਿੱਧਾ ਹੀ ਆ। ਇਹਦੀ ਮਾਂ?
ਮਾਂ ਵੀ ਮੇਰੇ ਨਾਲ ਹੀ ਜਾਂਦੀ ਗੋਹਾ ਕੂੜਾ ਕਰਨ।
ਗੋਹਾ ਕੂੜਾ ਕਰਨ ਜਾਂਦੀ। ਉਹ ਠੀਕ ਆ?
ਬਾਬਾ ਜੀ ਬਸ ਇੰਨਾ ਆਪ ਸਿੱਟੀ ਉਹ ਵੀ।
ਉਹ ਵੀ ਥੋੜੀ ਠੀਕ ਆ, ਸਿੱਧੀ ਕਹਿ ਕੇ ਕਰਵਾ ਲੈਂਦੀ।
ਕਹਿ ਕੇ ਕਰਵਾਉਣੀ ਹੈ।
ਤੇ
ਤਾਂ ਹੀ ਤਾਂ ਮੈਂ ਕਹਿੰਦੀ ਵੀ ਮੈਂ ਰਹਿ ਨਹੀਂ ਸਕਦੀ, ਤਾਂ ਰੋਟੀ ਵੀ ਨਹੀਂ ਪਕਾਉਂਦੀ ਘਰੇ ਉਹ ਇਹਦਾ।
ਇਹਦਾ ਪਿਓ
ਉਹਦਾ ਮਾੜਾ ਮੋਟਾ ਕੰਮ ਕਰਦਾ।
ਕੰਮ ਕਰ ਲੈਂਦਾ।
ਹਾਂ।
ਮਾਂ ਜੇ ਚਲੋ ਮੈਂ ਮੰਨਦਾ ਤੇਰੀ ਗੱਲ ਵੀ ਤੈਨੂੰ ਘਰੇ ਔਖਾ, ਜਾਂ ਤਾਂ ਉਹਨੂੰ ਛੱਡ ਦੇ, ਉਹ ਰਹਿ
ਔਖਾ ਬਹੁਤ ਔਖਾ। ਉਹ ਵੀ ਰਹਿੰਦੀ, ਇਹਨੇ ਤਾਂ ਭੋਰਾ ਨਹੀਂ ਬਣਦੀ, ਮੈਂ ਮੰਨਦੀਆਂ ਨਹੀਂ।
ਨਹੀਂ, ਉਹ ਅਸੀਂ ਆਪੇ ਇੱਥੇ ਬਣਨ ਲਾ ਲਾਂਗੇ।
ਨਹੀਂ, ਉਹ ਵੀ ਨਹੀਂ ਰਹਿ ਸਕਦੀ, ਉਹ ਹੋਰ ਹਿਸਾਬ ਦੀ ਬੁੜੀ ਆ। ਉਹ ਵੀ ਨਹੀਂ ਰਹਿ ਸਕਦੀ।
ਅੱਛਾ, ਕੋਈ ਨਾ, ਤੁਸੀਂ ਇੱਕ ਵਾਰੀ ਡਾਕਟਰ ਨੂੰ ਚੈੱਕ ਕਰਾਓ, ਫਿਰ ਆਪਾਂ ਕਰਦੇ ਆਂ ਗੱਲ। ਮਾਂ ਕੋਈ ਨਾ, ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਆ ਮਾਂ, ਠੀਕ ਆ? ਆ ਸੰਗਲ ਨਹੀਂ ਲੱਗਣੇ ਚਾਹੀਦੇ ਮਾਂ। ਗਲਤੀ ਜਿਹਦੀ ਹੈਗੀ ਆ ਉਹਨੂੰ ਸਜ਼ਾ ਮਿਲੇ, ਇਹਨੂੰ ਕਾਹਦੀ ਸਜ਼ਾ ਵਿਚਾਰੀ ਨੂੰ? ਵੀ ਇਹ ਕੁੜੀ ਐ, ਇਹਨੂੰ ਸੰਗਲ ਨਾਲ ਬੰਨ੍ਹ ਦੋ, ਇਹਦੀ ਇੱਜ਼ਤ ਨੂੰ ਕੋਈ ਹੱਥ ਨਾ ਪਾਵੇ, ਕੱਲ ਨੂੰ ਇਹਨੂੰ ਅੰਦਰ ਬੰਨ੍ਹ ਲਓ।
ਕਰੀ ਤਾਂ ਬਹੁਤ ਬੁਰੀ ਆ ਪੁਲਿਸ ਵਾਲਿਆਂ ਬਹੁਤ ਕੁੱਟ ਕਰਿਆ ਉਹਨਾਂ ਨੇ, ਬਹੁਤ ਬੇਇੱਜ਼ਤੀ ਕਰੀ ਉਹਨਾਂ ਨੇ ਸਾਰੇ ਪਰਿਵਾਰ ਦੀ। ਮੈਂ ਵੀ ਬਹੁਤ ਕਹੀ ਕਰੀ ਹੈ, ਬਾਹਲੀ ਵਾਰ ਵਾਧੂ ਬੇਇੱਜ਼ਤੀ ਮੈਂ ਕਰੀ ਉਹਨਾਂ ਨੇ।
ਅੱਛਾ, ਪਰ ਗੱਲ ਤਾਂ ਇਹਦੇ ਵਿਚਾਰੀ ਦੇ ਸੰਗਲ ਇਹਦੇ ਲੱਗ ਗਿਆ, ਇਹਦੀ ਕੀ ਗਲਤੀ ਆ? ਫਿਰ ਇੱਕ ਮੈਡੀਕਲ ਨਹੀਂ ਕਰਾਇਆ, ਟੈਸਟ ਨਹੀਂ ਕਰਾਇਆ। ਜਿਹਨੂੰ ਇਦਾਂ ਦੀ ਗੱਲ ਆ, ਤੂੰ ਦੱਸਦੀ ਆ ਵੀ ਮਾਹਵਾਰੀ ਨਹੀਂ ਆਉਂਦੀ, ਪਰ ਟੈਸਟ ਤਾਂ ਹੋਣਾ ਚਾਹੀਦਾ ਮਾਂ। ਕੋਈ ਨਾ ਮਾਂ, ਲੈ ਕੇ ਚੱਲੋ ਇਹਨੂੰ, ਪਹਿਲਾਂ ਡਾਕਟਰ ਨੂੰ ਦਿਖਾਓ, ਲੈ ਕੇ ਚੱਲੋ ਪੁੱਤ। ਜਾਓ ਜੀ ਝੰਡਾ ਸਿੰਘ ਜੀ ਨਾਲ।
ਠੀਕ ਹੈ ਜੀ।
ਦੇਖੋ, ਮਤਲਬ ਕਈ ਵਾਰੀ ਤਾਂ ਗੱਲ ਹੀ ਔੜਨੀ ਬੰਦ ਹੋ ਜਾਂਦੀ ਹੈ ਵੀ ਕਿੱਦਾਂ ਦੇ ਸਮਾਜ 'ਚ ਅਸੀਂ ਰਹਿ ਰਹੇ ਹਾਂ। ਬਸ ਅਰਦਾਸ ਕਰਿਓ ਨਾਦੀਆ ਬੇਗਮ ਲਈ, ਉਹਦੀ ਦਾਦੀ ਜਮੀਲਾ ਬੇਗਮ ਲਈ, ਉਹ ਆਪਣੀ ਪੋਤੀ ਲਈ ਲੜਾਈ ਲੜ ਸਕੇ, ਉਹਦੀ ਪੋਤੀ ਠੀਕ ਹੋ ਜਾਵੇ, ਉਹਨੂੰ ਸੰਗਲ ਨਾ ਲੱਗਣ। ਬਾਈ ਅੱਜ ਅਸੀਂ ਮੋੜ ਦਿੰਦੇ ਹਾਂ, ਦਾਦੀ ਕਹਿੰਦੀ ਮੈਂ ਰਹਿ ਨਹੀਂ ਸਕਦੀ, ਚਲੀ ਜਾਊਗੀ ਵਾਪਸ। ਸੰਗਲਾਂ ਨਾਲ ਬੰਨ੍ਹ ਕੇ ਰੱਖਣੀ ਪੈਣੀ ਆ, ਕਿਉਂਕਿ ਇੱਕ ਵਾਰੀ ਕਹਿੰਦੇ ਚਾਹ ਦਾ ਫੂਕਿਆ, ਫਿਰ ਲੱਸੀ ਨੂੰ ਵੀ ਫੂਕਾ ਮਾਰ ਮਾਰ ਕੇ ਪੀਂਦਾ ਪਾਣੀ। ਉਹਨਾਂ ਨਾਲ ਪਹਿਲਾਂ ਹੋ ਗਈ ਇੱਕ ਵਾਰ, ਉਹ ਹੁਣ ਇਹੀ ਹੱਲ ਆ ਉਹਨਾਂ ਕੋਲੇ, ਕੁੜੀ ਨੂੰ ਬੰਦ ਕਰਕੇ ਰੱਖਣਾ। ਇਸੇ ਕਰਕੇ ਧੀਆਂ ਏਦਾਂ ਕਮਰਿਆਂ 'ਚ ਬੰਦ ਆ ਕਿ ਕਿਉਂਕਿ ਬਾਹਰ ਦਰਿੰਦੇ ਘੁੰਮਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।